Sanjha TV ਤੇ ਪ੍ਰੋਗਰਾਮ ਦਿਲਾਂ ਦੀ ਸਾਂਝ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਦਾ ਬੜਾ ਅਹਿਮ ਪ੍ਰੋਗਰਾਮ, ਕਿਉਂਕਿ ਸਵੇਰ ਦੀਆਂ ਖਬਰਾਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਹੋਈ ਸੀ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ 7 ਦਿਨਾਂ ਦਾ ਰਿਮਾਂਡ ਪੂਰਾ ਹੋ ਗਿਆ ਹੈ, 4 ਦਿਨਾਂ ਦਾ ਰਿਮਾਂਡ ਹੋਰ ਮਿਲ ਗਿਆ ਤੇ ਰਸਤੇ ਦੇ ਵਿੱਚ ਜਾ ਰਹੇ ਅਕਾਲੀ ਲੀਡਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਕੁਝ ਹੋਰ ਲੀਡਰਾਂ ਨੂੰ ਰਸਤੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ। ਕੀ ਡਿਵੈਲਪਮੈਂਟ ਹੋ ਰਹੀ ਹੈ, ਕੀ ਕੁਝ ਹੋ ਰਿਹਾ ਹੈ, ਕਿਉਂ ਇਸ ਤਰ੍ਹਾਂ ਹੋ ਰਿਹਾ ਹੈ, ਇਹ ਗੱਲਬਾਤ ਕਰਨ ਦੇ ਲਈ ਬਹੁਤ ਹੀ ਸਤਿਕਾਰਯੋਗ ਤੇ ਸੀਨੀਅਰ ਜਿਹੜੇ ਲੀਡਰ ਨੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਬੜਾ ਲੰਮਾ ਸਮਾਂ ਪ੍ਰਧਾਨ ਰਹੇ ਤੇ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦਿੱਲੀ ਤੇ ਇੱਧਰ ਕੋਰ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਵਿੱਚੋਂ ਇੱਕ ਨੇ ਸਰਦਾਰ Paramjit Singh Sarna. ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਰਦੇ ਹਾਂ ਸਵਾਗਤ। ਸਰਨਾ ਸਾਹਿਬ, ਦਿਲਾਂ ਦੀ ਸਾਂਝ Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲਬਾਤ ਕਰਾਂ, ਇੱਕਦਮ ਮੇਰੇ ਮਨ ਦੇ ਵਿੱਚ ਗੱਲ ਕਲਿੱਕ ਹੋਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਸੀ ਤੇ ਉਹਦੇ ਵਿੱਚ ਪਤਾ ਲੱਗਾ ਕਿ ਕਮੇਟੀ ਬਣ ਗਈ ਹੈ, ਤੁਸੀਂ ਉਹਦੇ 'ਚ ਸ਼ਮੂਲੀਅਤ ਨਹੀਂ ਕੀਤੀ। ਮੈਂਬਰ ਤੁਹਾਡੇ ਕੋਲ ਸਰਦਾਰ ਮਨਜੀਤ ਸਿੰਘ ਜੀ ਕੇ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਮੈਂਬਰ ਸਨ। ਕੀ ਕਾਰਨ ਬਣਿਆ, ਕੀ ਸਥਿਤੀ ਹੈ ਜੀ ਇਸ ਵੇਲੇ ਸੰਖੇਪ ਦੇ ਵਿੱਚ ਪਹਿਲਾਂ?
ਮੈਂ 2 ਮਿੰਟ ਹੀ ਲਾਵਾਂਗਾ। ਦੇਖੋ, ਗੱਲ ਹੈਗੀ ਜੀ, ਇਲੈਕਸ਼ਨ ਡਿਊ ਸੀ ਪਿਛਲੀ ਜਨਵਰੀ ਦੀ
ਜੀ,
ਉਹ ਇਹਨਾਂ ਨੇ ਨਹੀਂ ਕਰਾਈ।
ਓਕੇ।
ਔਰ ਇਹ ਲੱਗੇ ਰਹੇ ਨੇ ਬਈ ਸਾਡੇ ਮੈਂਬਰ ਕਿਸੇ ਤਰੀਕੇ ਟੁੱਟ ਜਾਣ, ਕਰ ਜਾਣ। ਇਹਨਾਂ ਨੇ ਆਫਰਾਂ ਦਿੱਤੀਆਂ ਇਤਨੀਆਂ ਕਿ ਜਿਹੜੇ ਜਿਨ੍ਹਾਂ ਨੂੰ ਅਸੀਂ ਸਮਝਦੇ ਕਿ ਜਿਹੜੇ ਇਹ ਮਰ ਜਾਣ ਤੋਂ ਬਾਅਦ ਵੀ ਸਾਡੇ ਨਾਲ ਨਿਭਣਗੇ, ਉਹ ਵੀ ਮੈਂਬਰ ਵਿਕ ਗਏ।
ਵਿਕ ਗਏ।
ਵਿਕ ਗਏ। 60 ਲੱਖ, 70 ਲੱਖ, 50 ਲੱਖ, ਗੱਡੀ, ਡਰਾਈਵਰ, ਖਰਚਾ, ਮਤਲਬ ਇਸ ਤੋਂ ਘੱਟ ਦੇ ਸੌਦੇ ਨਹੀਂ ਹੋਏ। ਜਾਂ ਕਿਸੇ ਦੀ ਨੂੰਹ ਹੈ, ਉਸ ਨੂੰ 2.5 ਲੱਖ ਰੁਪਇਆ ਮਹੀਨੇ ਦੀ ਪ੍ਰੋਫੈਸਰ ਦੀ ਜਾਬ ਦੇ ਦਿੱਤੀ ਗਈ।
ਉਸ ਤੋਂ ਇਲਾਵਾ ਵੀ ਜਦ ਇਹਨਾਂ ਨੂੰ ਇਹ ਪਤਾ ਸੀ ਬਈ ਇਹ ਬੰਦਿਆਂ ਨਾਲ ਵੀ ਇਹ ਜਿੱਤ ਸਕਦੇ ਨੇ, ਇਹਨਾਂ ਨੇ ਸਾਡੇ ਦੋ ਬੰਦੇ ਜਿਹੜੇ ਲਾਟਰੀ ਚੋਂ ਨਿਕਲੇ ਸਨ, ਉਹਨਾਂ ਦੀ ਆਪਣੀ ਮਿਨਿਸਟਰੀ ਦੀ ਤਾਕਤ ਨਾਲ ਉਹਨਾਂ ਦੋਵਾਂ ਨੂੰ ਕੱਢ ਕੇ ਆਪਣੇ ਦੋ ਪਾ ਲਏ ਜਿਹੜੇ ਰਿਜੈਕਟ ਹੋ ਚੁੱਕੇ ਸਨ। ਹੁਣ ਬੜੀ ਲੰਬੀ ਕਹਾਣੀ ਹੈਗੀ, ਮੈਂ ਨਹੀਂ ਕਰਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੋ ਹੋਰ ਕੱਢ ਲਏ ਤੇ ਅਸੀਂ ਕਿਹਾ ਬਈ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜਿਹੜੇ ਇਲੀਗਲ ਮੈਂਬਰ ਤੁਸੀਂ ਪਾਏ ਨੇ ਉਹ ਇਲੀਗਲ ਹੈਗੇ। ਇੱਥੋਂ ਤੱਕ ਅਸੀਂ ਵਕੀਲ ਬਿਹਤਰੀਨ ਕੀਤੇ ਸਨ, ਚਲੋ ਮਾਇਆ ਖਰਚ ਹੋਈ, ਪਰ ਉਹਨਾਂ ਨੂੰ ਅਸੀਂ ਵੋਟ ਦਾ ਅਖਤਿਆਰ ਲੈ ਕੇ ਦੇ ਦਿੱਤਾ ਸੀ।
ਜੀ।
ਤੇ ਅਸੀਂ ਇੱਕ ਪਾਸੇ ਕਹਿ ਰਹੇ ਸਾਂ ਵੀ ਇਲੀਗਲ ਮੈਂਬਰ ਪਾ ਰਹੇ ਨੇ, ਦੂਏ ਪਾਸੇ ਅਸੀਂ ਇਲੈਕਸ਼ਨ ਕਰਨ ਚਲੇ ਜਾਈਏ ਤੇ ਇਹਨਾਂ ਦੀ ਜਿਹੜੀ ਇਲੀਗਲਿਟੀ ਹੈਗੀ ਉਹ ਕਿਵੇਂ ਅਸੀਂ ਲੀਗਲ ਕਰ ਦਈਏ। ਉਹ ਫਿਰ ਫੈਸਲਾ ਹੋਇਆ ਸੀ ਕਿ ਜਿਹੜੇ ਦੋ ਲਾਟਰੀ ਵਾਲੇ ਹੈਗੇ ਇਹ ਜਾਣਗੇ, ਬਾਕੀ ਕੋਈ ਵੀ ਨਹੀਂ ਜਾਏਗਾ। ਤੇ ਬਾਕੀ ਸਾਡੇ 13 ਮੈਂਬਰ ਕੋਈ ਨਹੀਂ ਗਏ, ਉਹ ਦੋ ਗਏ ਸਨ। ਬਾਕੀ ਇਹਨਾਂ ਦੇ ਚਿਹਰੇ ਮਰੇ ਹੋਏ ਸਨ, ਮੁਰਝਾਏ ਹੋਏ ਸਨ। ਕੋਈ ਇਹਨਾਂ ਦੇ ਖੁਸ਼ੀ ਨਹੀਂ ਸੀ, ਕੋਈ ਗੱਲ ਨਹੀਂ ਸੀ। ਉਹ ਫੋਟੋਆਂ ਜ਼ਰੂਰ ਪਾ ਰਹੇ ਨੇ ਉੱਤੇ ਉੱਤੇ ਬਈ ਇਹਨੂੰ ਹਰਮੀਤ ਸਿੰਘ ਨੂੰ ਸਰੋਪਾ ਦੇ ਰਿਹਾ, ਫਲਾਣ ਦੇ ਰਿਹਾ, ਪਰ ਵਿੱਚੋਂ ਕੋਈ ਗੱਲ ਨਹੀਂ ਹੈ।
ਓਕੇ।
ਤੇ ਫਿਰ ਮੈਂ ਇੱਕ ਗੱਲ ਹੋਰ ਦੱਸਦਾ ਹਾਂ, ਇਹਨਾਂ ਨੂੰ ਟੀਮ ਉਹੀ ਰਿਪੀਟ ਕਰਨੀ ਪਈ, ਕਿਉਂਕਿ ਇੱਕ ਵੀ ਇੱਟ ਖੜਕਾਉਂਦੇ ਤੇ ਇਹਨਾਂ ਦੀਆਂ ਸਾਰੀਆਂ ਇੱਟਾਂ ਜਿਹੜੀਆਂ ਸਨ ਖੜਕ ਜਾਣੀਆਂ ਸਨ। ਇਸ ਵਾਸਤੇ ਨੇ ਕਿਹਾ ਜੀ ਨਹੀਂ, ਅਸੀਂ ਨਹੀਂ ਬਦਲਾ ਸਕਦੇ, ਅਸੀਂ ਇਹੀ ਰੱਖਣੀ ਹੈ। ਇਹਦਾ ਮਤਲਬ ਬਈ ਇਹਨਾਂ ਦੋਵਾਂ ਮੈਂਬਰਾਂ ਦੀ ਜਿਹੜੇ ਆਪਣੇ ਆਪ ਨੂੰ ਫੰਨੇ ਖਾਂ ਸਮਝਦੇ ਨੇ, ਕਾਲਕਾ ਔਰ ਸਰਸਾ, ਇਹਨਾਂ ਦੀ ਮੈਂਬਰਾਂ ਦੇ ਉੱਤੇ ਹੋਲਡ ਨਹੀਂ ਸੀ। ਉਹ ਹੋਲਡ ਨਹੀਂ ਸੀ ਜਿਹੜਾ ਇਹ ਆਪਣੇ ਬਣਾਉਂਦੇ ਸਨ। ਇਹ ਸਾਡੇ ਮੈਂਬਰਾਂ ਤੋੜਦੇ ਤੇ ਇਹਨਾਂ ਦੇ ਸਾਰੇ ਮੈਂਬਰ ਸਾਡੇ ਕੋਲ ਆਉਣ ਵਾਸਤੇ ਤਿਆਰ ਸਨ।
ਜੀ।
ਮੈਂ ਇੰਨੀ ਜਿਹੀ ਗੱਲ ਕਰਦਾ।
ਓਕੇ, ਇਹਦਾ ਮਤਲਬ ਹੈ ਤੁਸੀਂ ਦੋਸ਼ ਲਾ ਰਹੇ ਹੋ ਜਾਂ ਤੁਹਾਡੇ ਕੋਲ ਕੋਈ ਪ੍ਰੂਫ ਨੇ ਕਿ 50 ਲੱਖ ਤੋਂ 80 ਲੱਖ ਦੇ ਵਿੱਚ ਵਿੱਚ ਤੁਹਾਡੇ ਮੈਂਬਰ ਖਰੀਦੇ ਗਏ ਨੇ? ਕਿਉਂਕਿ ਜੇ 50 ਲੱਖ ਤੋਂ 80 ਲੱਖ ਦੇ ਵਿੱਚ ਵਿੱਚ ਦਿੱਤਾ ਹੈ, ਉਹ ਪਰਸਨਲ ਜੇਬ ਚੋਂ ਦਿੱਤਾ ਹੈ ਜਾਂ ਗੋਲਕ ਦੇ ਵਿੱਚੋਂ ਕੱਢ ਕੇ ਦਿੱਤੇ ਹੋਣੇ ਆ ਜੀ? ਕਿਵੇਂ ਲੱਗਦਾ, ਗੋਲਕ ਤਾਂ ਪਹਿਲਾਂ ਹੀ ਖਾਲੀ ਪਈ ਹੈ।
ਉਹ ਦੇਖੋ, ਗੱਲ ਸੁਣੋ ਇੱਕ ਮਿੰਟ। ਮੈਂ ਸਾਰਿਆਂ ਦੇ ਨਾਂ ਲਏ ਨੇ ਵੀ ਫਲਾਣੇ ਇੰਨੇ ਲਏ, ਫਲਾਣੇ ਇੰਨੇ ਲਏ, ਫਲਾਣੇ ਨੇ ਪ੍ਰੈਸ ਰਖਾਈ। ਹੁਣ ਮੈਂ ਕਹੋ ਤਾਂ ਮੈਂ ਤੁਹਾਡੇ ਤੇ ਸਾਰਾ ਰਿਪੀਟ ਕਰ ਦੇਣਾ। ਮੈਨੂੰ ਕੋਈ ਨਹੀਂ, ਮੈਂ ਆਪਣੀਆਂ ਬਾਈਟ 'ਚ ਕਿਹਾ, ਮੈਂ ਆਪਣੇ ਲੈਕਚਰ 'ਚ ਕਿਹਾ, ਮੈਂ ਆਪਣੀ ਅਰਦਾਸ ਵਿੱਚ ਕਿਹਾ, ਹਿੰਮਤ ਹੈ ਮੇਰੇ ਤੇ ਮੁਕੱਦਮਾ ਕਰਨ, ਇਹ ਕਰਨ ਜਾਓ ਕਰਨ। ਇਹ ਗੋਲਕ ਇਹ ਆਪਣੀ ਜੇਬ 'ਚੋਂ ਪੈਸੇ ਖਰਚਣ ਵਾਲੇ ਨੇ।
ਕਮਾਲ ਕਰਦੇ ਪਏ ਹੋ। ਇਹ ਚਾਰਜੀ ਹੈਗੇ, ਇਹ ਖੱਪਣ ਵੀ ਦੂਸਰਿਆਂ ਕੋਲੋਂ ਲੈ ਕੇ ਪਾਉਂਦੇ ਨੇ ਆਪਣੇ ਤੇ।
ਓਕੇ, ਖੈਰ ਇਹ ਤੁਹਾਡੇ ਆਪਣੇ ਜਿਹੜਾ ਪ੍ਰਤੀਕਰਮ ਹੈ, ਕਿਉਂਕਿ ਤੁਹਾਡੀਆਂ ਬਾਈਟਸ ਮੈਂ ਦੇਖੀਆਂ ਨੇ। ਹੁਣ ਆ ਜਾਈਏ ਸਿੱਧਾ ਪੰਜਾਬ 'ਚ। ਪੰਜਾਬ ਦੇ ਵਿੱਚ 7 ਦਿਨ ਹੋ ਗਏ ਨੇ, ਵੱਡੇ ਤੜਕੇ ਆ ਕੇ ਜਿਹੜਾ ਅਕਾਲੀ ਦਲ ਦਾ ਮਾਝੇ ਦਾ ਜਰਨੈਲ ਕਹਿੰਦੇ ਸੀ ਜਿਹਨੂੰ, ਅਗਲਿਆਂ ਨੇ ਵੱਡੇ ਤੜਕੇ ਆ ਕੇ ਢਾਹ ਲਿਆ, ਫੋਨ ਲੈ ਗਏ, ਸਾਰਾ ਸਮਾਨ ਚੱਕ ਕੇ ਲੈ ਗਏ, ਪੂਰੀ ਤਲਾਸ਼ੀ ਕੀਤੀ, ਛੋਟੇ ਛੋਟੇ ਬੱਚੇ ਸੀ ਉਹ ਵੀ ਉੱਠੇ। ਇਹਦੇ ਪਿੱਛੇ ਕੀ ਕਾਰਨ ਲੱਗਦਾ ਹੈ ਕਿ ਵਾਕਈ ਹੀ ਬਿਕਰਮ ਸਿੰਘ ਮਜੀਠੀਆ ਨੂੰ ਡਰੱਗ ਕਿੰਗ ਕਿਹਾ ਜਾਂਦਾ ਸੀ ਕਿ ਚਿੱਟੇ ਦਾ ਵਪਾਰੀ ਹੈ, ਚਿੱਟੇ ਦੇ ਵਪਾਰੀ ਦੇ ਕੇਸ ਦੇ ਵਿੱਚ ਲੈ ਕੇ ਗਏ ਨੇ, ਵੱਧ ਸਰੋਤਾਂ ਤੋਂ ਜਾਇਦਾਦ ਬਣਾਉਣ ਦੇ ਮਾਮਲੇ 'ਚ ਲੈ ਕੇ ਗਏ ਨੇ, ਜਾਂ ਫਿਰ ਕੇਜਰੀਵਾਲ ਤੋਂ ਨੇ ਜਿਹੜੀ ਉਹ ਤੋਂ ਮਾਫੀ ਮੰਗੀ ਸੀ, ਹੁਣ ਉਹਦੀ ਪੂਰੀ ਸਲਤਨਤ ਹੈ ਪੰਜਾਬ ਦਾ ਬਾਦਸ਼ਾਹ ਇਸ ਵੇਲੇ, ਭਗਵੰਤ ਮਾਨ ਤਾਂ ਵਿਚਾਰੇ ਇੰਪਲਾਈਜ਼ ਨੇ ਉਹਨਾਂ ਦੇ। ਤੇ ਦੂਸਰੇ ਪਾਸੇ ਲੁਧਿਆਣੇ ਦੀ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਮਜੀਠੀਏ ਵੱਲੋਂ ਉਹਨਾਂ ਦੇ ਕਿਸੇ ਮੰਤਰੀ ਦੀ ਅਸ਼ਲੀਲ ਤਸਵੀਰਾਂ ਬਾਹਰ ਵਾਇਰਲ ਕਰਨ ਦਾ ਇਹ ਬਦਲੇ ਦੀ ਭਾਵਨਾ ਹੈ ਜਾਂ ਵਾਕਈ ਕਿੰਗ ਪਿੰਗ ਜਿਹੜਾ ਕਹਿ ਰਹੇ ਨੇ ਕਿ ਇਹ ਨਸ਼ੇ ਦਾ ਵਪਾਰੀ ਸੀ ਜਿਹਦੇ ਕਰਕੇ ਚੱਕਿਆ ਗਿਆ? ਤੁਹਾਡਾ ਕੀ ਪ੍ਰਤੀਕਰਮ ਹੈ ਇਸ ਬਾਰੇ ਜੀ?
ਦੇਖੋ, ਗੱਲ ਇਹ ਹੈਗੀ ਜੀ ਕਿ ਪਹਿਲਾਂ ਤੁਸੀਂ ਗੱਲ ਕੀਤੀ ਹੈਗੀ ਕਿ ਜਿਹੜਾ ਚਿੱਟਾ ਵੇਚਦੇ ਸਨ, ਫਲਾਣ ਸਨ, ਉਹ ਤੇ ਪਿਛਲੇ 9 ਸਾਲਾਂ ਵਿੱਚ ਨਾ ਅਮਰਿੰਦਰ ਕੋਲੋਂ ਪ੍ਰੂਫ ਹੋਇਆ ਤੇ ਨਾ 4 ਸਾਲਾਂ, 3.75 ਸਾਲਾਂ 'ਚ ਇਹਨਾਂ ਕੋਲ ਹੋਇਆ।
ਓਕੇ।
ਜਿਹੜਾ ਕੇਸ ਹੋਇਆ ਉਹ ਇਹ ਕਹਿੰਦੇ ਨੇ ਕਿ ਇਹਦੇ ਕੋਲ ਲੋੜ ਤੋਂ ਵੱਧ, ਆਮਦਨ ਤੋਂ ਵੱਧ ਹੈ ਕਿ ਆਪਣਾ ਜਾਇਦਾਦ ਹੈ। ਮੈਂ ਤਾਂ ਇਹ ਗੱਲ ਜਾਣਦਾ ਕਿਉਂਕਿ ਇਹਦੇ ਗ੍ਰੈਂਡਫਾਦਰ ਤੇ ਮੇਰੇ, ਇਹਦੇ ਗ੍ਰੇਟ ਗ੍ਰੈਂਡਫਾਦਰ ਤੇ ਮੇਰੇ ਗ੍ਰੈਂਡਫਾਦਰ, ਮੇਰੇ ਨਾਨਾ ਜੀ ਮਤਲਬ, ਉਹਨਾਂ ਦਾ ਇੱਕੋ ਗੁੱਟ ਸੀ ਤੇ ਮੈਂ ਗੱਲਾਂ ਸੁਣਦਾ ਰਹਿੰਦਾ ਸੀ ਉਹਨਾਂ ਦੀਆਂ। ਇਹ ਪੁਰਾਣੇ ਰਈਸ ਸਨ। ਚੀਫ ਖਾਲਸਾ ਦੀਵਾਨ ਬਣਾਉਣ 'ਚ ਇਹਨਾਂ ਦਾ ਹੱਥ ਸੀ, ਖਾਲਸਾ ਕਾਲਜ ਬਣਾਉਣ 'ਚ ਵੀ ਇਹਨਾਂ ਦਾ ਹੱਥ ਸੀ, ਈਵਨ ਪੰਜਾਬ ਐਂਡ ਸਿੰਧ ਬਣਾਉਣ 'ਚ ਵੀ ਇਹਨਾਂ ਦਾ ਹੱਥ ਸੀ, ਮਤਲਬ ਇਹਨਾਂ ਦਾ ਨਹੀਂ, ਇਹਨਾਂ ਦੇ ਪਰਿਵਾਰ ਦਾ। ਤੇ ਇਹ ਰਈਸ ਸਨ ਪੁਰਾਣੇ। ਔਰ ਇਹਨਾਂ ਕੋਲ ਜਾਇਦਾਦ ਵੱਧ ਘਟਣੀ ਘੱਟ ਘਟਣੀ। ਹੁਣ ਇਹ ਕਹਿੰਦਾ ਜੀ ਇਹਨਾਂ ਕੋਲ 5 ਕਰੋੜ ਨਿਕਲਿਆ। ਮੈਨੂੰ ਟੀਵੀ ਵਾਲੇ ਨੇ ਪੁੱਛਿਆ ਗਿਆ, ਮੈਂ ਕਿਹਾ ਇੱਥੇ ਜਿਹੜੇ ਮੋਚੀ ਦਾ ਕੰਮ ਕਰਦੇ ਸਨ ਦਿੱਲੀ 'ਚ, ਉਹਨਾਂ ਕੋਲ 5 ਕਰੋੜ ਰੁਪਇਆ ਪਿਆ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਤੇ ਜੇ 5 ਕਰੋੜ ਨਿਕਲਿਆ ਤੇ ਕੀ ਹੈ? ਹੁਣ ਜਿਸ ਵਕਤ ਉਹ ਹਸ਼ੀਸ਼ ਪਕੜੀ ਜਾਂਦੀ ਹੈ, ਇੱਕ ਕੀਮਤ ਦੱਸਦੇ ਨੇ ਜਿਹੜੀ ਇੰਗਲੈਂਡ ਜਾ ਕੇ ਵਿਕਦੀ ਹੈ ਜਾਂ ਅਮਰੀਕਾ ਜਾ ਕੇ ਵਿਕਦੀ ਹੈ। ਹੈਂ ਜੀ, ਉਹ ਲੱਖ ਦੇ ਸਿੱਧਾ ਕਰੋੜ ਬਣਾਉਂਦੇ ਨੇ। ਮੇਰਾ ਇਹ ਖਿਆਲ, ਦੇਖੋ, ਮੇਰੇ ਖਿਆਲ ਦੇ ਵਿੱਚ ਇਹਨਾਂ ਨੇ ਹਸ਼ੀਸ਼ ਦੇ ਮਾਮਲੇ ਜਾਂ ਡਰੱਗ ਦੇ ਮਾਮਲੇ 'ਚ ਇਹਨਾਂ ਕੋਲ ਕੋਈ ਨਹੀਂ ਸੀ। ਇਹਨਾਂ ਨੇ ਜਾਇਦਾਦ ਵੱਧ ਹੋਣ ਦੇ ਵਿੱਚ ਕੇਸ ਪਾਇਆ ਤੇ ਉਸੇ ਨੂੰ ਤਹਿਕੀਕਾਤ ਕਰਦੇ ਪਏ। ਜਿਹੜੀ ਅੱਜ ਕਿਹਾ ਜੀ ਅਸੀਂ ਦਿੱਲੀ ਜਾਣਾ ਜੀ, ਇਹਨਾਂ ਦੇ ਉੱਥੇ ਘਰ ਹੈਗਾ ਜੀ, ਉਹ ਘਰ ਤੇ ਇਹਦੇ ਦਾਦੇ ਨੇ ਖਰੀਦਿਆ ਸੀ। ਤੇ ਜਦ ਉਹ ਸੈਨਿਕ ਫਾਰਮ ਬਣੀ ਸੀ, ਬਹੁਤ ਪੁਰਾਣਾ, ਮੈਂ 500 ਰੁਪਏ ਗਜ ਮੈਨੂੰ ਆਫਰ ਆਈ ਤੇ ਮੈਂ ਕਿਹਾ ਇੱਥੇ ਕੌਣ ਰਹੇਗਾ, ਤੇ ਇਹਨਾਂ ਦੀ ਉਸ ਤੋਂ ਵੀ ਪਾਲੀ ਸੀ। ਇਸ ਵਾਸਤੇ ਇਹ ਜ਼ੋਰ ਲਾ ਲੈਣ, ਕਿੰਨਾ ਕਰ ਲੈਣ। ਅਸਲ ਹੈਗਾ ਕਿ ਚੀਫ ਮਿਨਿਸਟਰ ਦੇ ਖਿਲਾਫ ਜਿਸ ਤਰ੍ਹਾਂ ਮਜੀਠੀਆ ਬੋਲਦਾ ਸੀ, ਉਸ ਤਰ੍ਹਾਂ ਕੋਈ ਵੀ ਨਹੀਂ ਸੀ ਬੋਲਦਾ। ਇਹ ਕੋਈ ਨਾ ਕੋਈ ਉਹਨਾਂ ਦੀਆਂ ਸਾਰੀਆਂ ਗੱਲਾਂ ਕੱਢ ਕੇ ਲਿਆਂਦਾ ਸੀ ਤੇ ਇਲੈਕਸ਼ਨਾਂ ਵਿੱਚ ਵੀ ਇਹਨਾਂ ਨੇ ਸਾਰੇ ਇਹਨਾਂ ਦੇ ਪਾਜ ਖੋਲ੍ਹੇ ਸਨ ਤੇ ਇਹ ਇਸ ਨੂੰ ਡਾਊਨ ਕਰਨਾ ਚਾਹੁੰਦੇ ਸਨ। ਇਹਨੂੰ ਦੇਖੋ ਜੀ, ਬਾਹਰ ਆਇਆ ਕਿੰਨੀ ਦੇਰ ਹੋ ਗਈ ਹੈ? ਜਿਹੜਾ ਤੁਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਇਹਨੂੰ ਮਿਲੀ ਸੀ ਰਿਹਾਈ, ਉਸ ਵਕਤ ਕਰਦੇ ਨਾ ਇਹਨਾਂ ਦੀ। ਇਹਨਾਂ ਨੇ ਕਰਨਾ ਜ਼ਰੂਰ ਹੈ, 2-4 ਮਹੀਨੇ ਅੰਦਰ ਰੱਖਣਗੇ ਬਈ ਅਸੀਂ ਬੜੇ ਪਾਕ ਸਾਫ ਹਾਂ, ਪਰ ਇੱਕ ਗੱਲ ਬੜੀ ਪੱਕੀ ਹੈਗੀ, ਇਹ ਗੱਲ ਮੈਂ ਟੀਵੀ ਦੇ ਉੱਤੇ ਕਹਿ ਵੀ ਦਿੱਤੀ ਹੈ ਕਿ ਇਹ ਨਹੀਂ ਬਚਦੇ। ਤੁਸੀਂ ਗਲਤ ਕੇਸ ਪਾਣਾ, ਪੱਕਾ ਪਾਓ, ਜਿਹਦੇ ਸਬੂਤ ਤੁਹਾਡੇ ਕੋਲ ਪੱਕੇ ਹੋਣ। ਤੁਸੀਂ ਜਾਇਦਾਦ ਖਰੀਦੀ ਹੈ ਉਸਨੇ ਪਤਾ ਨਹੀਂ ਕਿੰਨੇ ਸਾਲ ਪਹਿਲੇ, ਕੋਈ 100 ਏਕੜ ਸ਼ਿਮਲੇ ਦੇ ਵਿੱਚ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਆਫਟਰ ਪਾਰਟੀਸ਼ਨ ਪੰਜਾਬ ਵਾਲਾ ਕੋਈ ਹਿਮਾਚਲ ਪ੍ਰਦੇਸ਼ ਵਿੱਚ ਜਾਇਦਾਦ ਨਹੀਂ ਖਰੀਦ ਸਕਦਾ। ਇਹਦਾ ਮਤਲਬ ਇਹ ਹੋਇਆ ਕਿ ਇਹ ਜਾਇਦਾਦ 1966 ਤੋਂ ਪਹਿਲੇ ਦੇ ਖਰੀਦੀ ਹੋਈ ਹੈ। ਅੱਜ ਤੇ ਕੋਈ ਪੰਜਾਬੀ ਲੈ ਲਓ, ਕੋਈ ਲੈ ਲਓ ਕਿਸੇ ਵੀ ਸਟੇਟ ਦਾ, ਹਿਮਾਚਲ ਵਿੱਚ ਜਾਇਦਾਦ ਨਹੀਂ ਖਰੀਦ ਸਕਦਾ ਜਦ ਤੱਕ ਉਸ ਨੂੰ ਸਪੈਸ਼ਲ ਬੜੀ ਔਖੀ ਪਰਮਿਸ਼ਨ ਮਿਲਦੀ ਹੈ, ਉਹ ਵੀ ਏਕੜ, 2 ਏਕੜ, 3 ਏਕੜ ਦੀ। 100 ਏਕੜ ਦੀ ਕੌਣ ਦੇਗਾ ਇਹਨਾਂ ਨੂੰ ਪਰਮਿਸ਼ਨ? ਇਹਦਾ ਮਤਲਬ ਪੁਰਾਣੇ ਕੇਸ ਖੋਲ੍ਹੇ ਨੇ, ਉਹਨਾਂ ਨੂੰ 1000 ਕਰੋੜ ਬਣਾ ਰਹੇ ਨੇ। ਤੇ ਜੇ 100 ਕਰੋੜ ਰੁਪਇਆ ਦੀ ਜਗ੍ਹਾ ਹੈਗੀ ਸ਼ਿਮਲੇ ਹਿਮਾਚਲ ਵਿੱਚ, ਉਹਦੀ ਕੀਮਤ ਤੇ ਅੱਜ ਹੋਏਗੀ 5000 ਕਰੋੜ, ਇਤਨੀ ਮਹਿੰਗੀ ਜਗ੍ਹਾ ਉੱਥੇ। ਪਰ ਚਲੋ, ਇਹਨਾਂ ਦੇ ਆਪਣੇ ਹੈਗੇ, ਹਿਸਾਬ ਲਾ ਲੈਣ। ਸਭ ਤੋਂ ਵੱਡੀ ਗੱਲ ਹੈਗੀ ਕਿ ਡੈਮੋਕ੍ਰੇਸੀ ਵਿੱਚ ਹੱਕ ਹੈਗਾ ਆਪਣਾ ਡੈਮੋਨਸਟ੍ਰੇਸ਼ਨ ਕਰਨ ਦਾ। ਮੈਂ ਅੱਗੇ ਵੀ ਕਹਿ ਬੈਠਾ ਕਿ ਇਹ ਡੈਮੋਨਸਟ੍ਰੇਸ਼ਨ ਕਿਉਂ ਨਹੀਂ ਕਰਨ ਦਿੰਦੇ ਪਏ?
ਇਹਨਾਂ ਦੇ ਕੋਲ ਇਤਨਾ ਪ੍ਰਬੰਧ ਨਹੀਂ ਕਿ ਲੋਕਾਂ ਨੂੰ ਅੰਦਰ ਜਾਣ ਦੇਣਗੇ। ਤੁਸੀਂ ਬਾਹਰ ਲਾ ਲਓ ਕੋਈ, ਇਸ ਤੋਂ ਅੱਗੇ ਨਹੀਂ ਜਾ ਸਕਦੇ। ਕਿਸੇ ਨੇ ਜਾਣਾ ਹੈ, ਦੋ ਜਿਹੜੇ ਸੱਕੇ ਰਿਸ਼ਤੇਦਾਰ ਹੈਗੇ ਉਹ ਜਾ ਕੇ ਸੁਣ ਸਕਦੇ ਨੇ। ਇਹਨਾਂ ਉਹਦੀ ਮਿਸਿਸ ਨੂੰ ਵੀ ਮਿਲਣ ਵਾਸਤੇ ਇਜਾਜ਼ਤ ਨਹੀਂ ਦਿੱਤੀ ਕੱਲ੍ਹ। ਇਹ ਤੇ ਸਿੱਧੀ ਡੈਮੋਕ੍ਰੇਸੀ ਹੈਗੀ। ਕੋਈ ਗੱਲ ਨਹੀਂ, ਹਾਲੇ ਬੜਾ ਵਕਤ ਪਿਆ ਹੈਗਾ, ਇਹਨਾਂ ਕੋਲ ਹੋਣਾ ਵਾਣਾ ਕੁਝ ਨਹੀਂ, ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਸਨ ਕਿ ਹੱਥ ਪਾਣਾ ਤੇ ਪੱਕਾ ਪਾਣਾ ਹੈ, ਅੱਧਾ ਪੱਕਾ ਹੱਥ ਨਹੀਂ ਪਾਈਦਾ। ਇਹਨਾਂ ਨੂੰ ਪੱਕਾ ਹੱਥ ਪਾਉਣਾ ਚਾਹੀਦਾ ਸੀ। ਮੈਨੂੰ ਨਹੀਂ ਲੱਗਦਾ ਪਿਆ ਵੀ ਇਹਨਾਂ ਦਾ ਹੱਥ ਪੱਕਾ ਹੈਗਾ।
ਪਰ ਲੱਗਦਾ ਪਤਾ ਨਹੀਂ ਤੁਸੀਂ ਕਿਵੇਂ ਕਹਿ ਰਹੇ ਹੋ ਹੱਥ ਪੱਕਾ ਪਾਇਆ ਕਿ ਨਹੀਂ ਪਾਇਆ। ਰਾਜਵਿੰਦਰ ਸਿੰਘ ਬੇਂਸ ਐਡਵੋਕੇਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਜਸਟਿਸ ਬੇਂਸ ਦੇ ਬੇਟੇ, 9092 ਸਫ਼ਿਆਂ ਦੀ ਰਿਪੋਰਟ ਇਹਨਾਂ ਨੇ ਨਸ਼ਰ ਕੀਤੀ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ। ਉਸ ਰਿਪੋਰਟ ਦੇ ਵਿੱਚ ਇੱਕ ਇੱਕ ਅੰਕੜਾ, 9092 ਸਫ਼ੇ ਸਰਨਾ ਸਾਹਿਬ ਬਹੁਤ ਜ਼ਿਆਦਾ ਹੁੰਦੇ ਆ, ਹਜ਼ਾਰ ਹਜ਼ਾਰ ਸਫ਼ਿਆਂ ਦੀਆਂ 10 ਵੱਡੀਆਂ ਕਿਤਾਬਾਂ ਬਣਦੀਆਂ ਨੇ। ਜੇ ਉਹਨਾਂ ਕੋਲ ਕੋਈ ਸਬੂਤ ਹੋਣਗੇ ਪੱਕੇ ਪੈਰੀ ਤਾਂ ਹੀ ਉਹਨਾਂ ਨੇ ਹੱਥ ਪਾਇਆ, ਕੱਚੇ ਪੈਰੀ ਤਾਂ ਮੈਨੂੰ ਲੱਗਦਾ ਹੱਥ ਪਾਉਣਗੇ ਨਹੀਂ। ਜੇ ਸਾਰਾ ਕੁਝ ਸਬੂਤ ਨਿਕਲ ਆਉਂਦਾ ਪੇਸ਼ੀਆਂ ਇਨਵੈਸਟੀਗੇਸ਼ਨ ਦੇ ਵਿੱਚ, ਫਿਰ ਅਕਾਲੀ ਦਲ ਦਾ ਕੀ ਪ੍ਰਤੀਕਰਮ ਹੋਏਗਾ ਜੀ?
ਦੇਖੋ, ਗੱਲ ਹੈ ਜੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਇਹੋ ਜਿਹੀ ਗੱਲ ਦੇ ਵਿੱਚ ਬਿਲਕੁਲ ਨਹੀਂ ਹੈਗਾ।
ਓਕੇ।
ਸਰਦਾਰ ਸੁਖਬੀਰ ਸਿੰਘ ਮੈਂ ਦੇਖਿਆ ਪਹਿਲੀਆਂ ਗ੍ਰਿਫਤਾਰੀਆਂ ਦੇ ਵਿੱਚ ਬਿਲਕੁਲ ਨਹੀਂ ਆਏ।
ਹੂੰ ਹੂੰ
ਇਹ ਪਹਿਲੀ ਵਾਰ ਹੈ ਕਿ ਉਹ ਬੋਲੇ ਵੀ ਨਹੀਂ ਪ੍ਰੈਸ ਕਾਨਫਰੰਸ ਤੇ ਅੱਜ ਉਹ ਤੇ ਵਿਜੀਲੈਂਸ ਅਦਾਲਤ ਦੇ ਵਿੱਚ ਗਏ ਵੀ ਨਹੀਂ, ਜਿੱਥੇ ਉਹ ਸੁਣਵਾਈ ਹੋ ਰਹੀ ਸੀ।
ਜੀ।
ਤੇ ਮੈਂ ਸਮਝਦਾ ਵਾਂ, ਮੈਂ ਨਹੀਂ ਕੁਝ ਕਹਿ ਸਕਦਾ, ਪਰ ਮੈਂ ਤੇ ਐਜ਼ ਅ ਲੇਮੈਨ ਕਹਿ ਸਕਦਾ, ਜੇ ਉਹਨਾਂ ਨੇ 9200 ਪੇਜ ਦੀ ਕੱਢੀ ਸੀ ਤੇ ਉਸ 9200 ਪੇਜ ਦਾ ਰੈਫਰੈਂਸ ਦਿੰਦੇ ਨਾ ਵੀ ਤੇਰੇ ਕੋਲ ਹੈਗਾ। ਉਹਦੇ ਘਰ ਜਾ ਕੇ ਟੈਲੀਫੋਨ ਲੈ ਆਏ। ਟੈਲੀਫੋਨ ਕਹਿੰਦੇ ਜੀ 29 ਟੈਲੀਫੋਨ ਕਿਉਂ ਨਹੀਂ ਹੋਣਗੇ? ਉਹ ਕੋਈ ਕੰਗਲੇ ਨੇ? ਮੇਰੇ ਘਰ ਆ ਜਾਣ, ਮੇਰਾ 2 ਸਾਲ ਦਾ ਪੋਤਰਾ ਉਹ ਹੱਥ ਫੜ ਕੇ ਬੈਠਾ ਹੋਇਆ ਹੈ, ਪੋਤਰੀਆਂ ਵੀ ਫੜ ਕੇ ਬੈਠੀਆਂ ਹੋਈਆਂ, 12 13 ਤੇ ਮੇਰੇ ਕੋਲ ਨਿਕਲ ਆਣਗੇ। ਇਹ ਕੋਈ ਗੱਲ ਨਹੀਂ ਹੈਗੀ 29 ਟੈਲੀਫੋਨ ਨਿਕਲ ਰਹੇ ਨੇ, ਕਰ ਲਓ। ਉਹ ਜੀ ਚਾਰ ਆਈਪੈਡ ਨਿਕਲ ਆਏ ਨੇ, ਲਓ ਜੀ ਚਾਰ ਆਈਪੈਡ, 10 ਆਈਪੈਡ ਹੋਣੇ ਨੇ। ਇਹ ਆਈਪੈਡ ਅੱਜ ਕੀ ਹੈਗਾ ਜੀ? ਨਾ ਕੋਈ ਜਨਾਨੀ ਆਈਪੈਡ ਰਹਿ ਸਕਦੀ ਹੈ, ਮੇਰੀ ਮਿਸਿਸ ਪਾਠ ਉਹਦੇ ਨਾਲ ਕਰਦੀ ਹੈ, ਬੱਚੇ ਉੱਥੋਂ ਪੜ੍ਹਦੇ ਨੇ, ਸਿੱਖਦੇ ਨੇ, ਸਭ ਕੁਝ ਕਰਦੇ ਨੇ। ਇਹ ਕੀ ਇਸ ਜ਼ਮਾਨੇ ਤੁਸੀਂ ਆਈਪੈਡ ਚਾਰ ਨਿਕਲ ਆਏ ਨੇ, ਹੈ ਕਿ ਆਈਪੈਡ ਸਭ ਤੋਂ ਮਹਿੰਗਾ 1.25 ਲੱਖ ਰੁਪਏ ਦਾ ਹੈ, ਸਭ ਤੋਂ ਮਹਿੰਗਾ।
ਇਸ ਵਾਸਤੇ ਮੈਂ ਇਹ ਕਹਿ ਰਿਹਾ ਵੀ ਇਹ ਕੇਸ ਜੇ ਹੈ ਤੇ ਪਾਣ, ਅਕਾਲੀ ਦਲ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੀ ਹਮਾਇਤ ਨਹੀਂ ਕਰੇਗਾ, ਪਰ ਬੇਦੋਸ਼ੀਆਂ ਵਾਸਤੇ ਆਪਣਾ ਜਹਾਜ਼ ਖੜਾ ਕਰੇਗਾ।
ਪਰ ਕਿਤੇ ਸਰਨਾ ਸਾਹਿਬ ਇਉਂ ਤਾਂ ਨਹੀਂ ਕਿ ਜਿਹੜੀ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ ਉਹ ਦੂਜੀ ਪਾਰਟੀ ਨੂੰ ਹਮੇਸ਼ਾ ਤੰਗ ਕਰਦੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਣਾ ਹੈ, ਕੈਪਟਨ ਅਮਰਿੰਦਰ ਸਿੰਘ ਨਾਲ ਤੇ ਬੀਬੀ ਉਹਨਾਂ ਦੇ ਘਰੋਂ ਤੁਹਾਡੇ ਨਾਲ ਬੜਾ ਪਿਆਰ ਹੁੰਦਾ ਸੀ, ਉਹਨਾਂ ਦੇ ਉੱਤੇ ਸਿਟੀ ਸੈਂਟਰ ਦਾ ਘੁਟਾਲਾ ਪਾ ਕੇ ਉਸ ਵੇਲੇ ਵੀ ਤਾਂ ਅਕਾਲੀ ਦਲ ਨੇ ਭਾਰਤਿੰਦਰ ਚਹਿਲ ਤੇ ਹੋਰ ਹੈ ਸਿੱਧੂ ਵਰਗੇ ਕਈ ਕੇਸਾਂ ਦੇ ਵਿੱਚ ਇਸ ਤਰ੍ਹਾਂ ਬਦਲਾਖੋਰੀ ਦੇ ਵਿੱਚ ਕਰਦੇ ਆ, ਰਾਜਨੀਤਿਕ ਲੋਕ ਕਰਦੇ ਆ, ਤੇ ਇਹਨਾਂ ਨੇ ਕਰ ਲਿਆ, ਕੀ ਹੋ ਗਿਆ?
ਤੁਸੀਂ ਚਹਿਲ ਨੂੰ ਮੈਂ ਇਹ ਆਪਣੇ ਘਰ 22 ਦਿਨ ਰੱਖਿਆ ਹੈ। ਪੂਰੇ ਪਰਿਵਾਰ ਸਹਿਤ, ਜਾਂ ਉਹਨੂੰ ਕਹ ਫੜ ਲਵੋ, ਨਹੀਂ ਆਏ। ਇਹ ਦੇਖੋ, ਗੱਲ ਸੁਣੋ, ਮੈਂ ਇਹ ਨਹੀਂ ਕਹਿੰਦਾ, ਪਰ ਮੈਂ ਕਹਿ ਰਿਹਾ ਵਾਂ ਤੁਸੀਂ ਡੈਮੋਨਸਟ੍ਰੇਸ਼ਨ ਕਿਉਂ ਨਹੀਂ ਕਰਨ ਦਿੰਦੇ ਪਏ ਹੋ? ਤੁਸੀਂ ਬਿਆਸਾ ਦੇ ਬੰਦੇ ਕਿਉਂ ਰੋਕਦੇ ਪਏ ਹੋ? ਸਤਲੁਜ ਤੇ ਕਿਉਂ ਰੋਕਦੇ ਪਏ ਹੋ? ਹੋਰ ਜਗ੍ਹਾ ਤੇ ਕਿਉਂ ਰੋਕਦੇ ਪਏ ਹੋ? ਤੁਸੀਂ ਦੇਖਿਆ ਜੇ ਮੇਰੇ ਸਾਹਮਣੇ ਸੈਂਕੜੇ ਨਹੀਂ ਤੇ ਹਜ਼ਾਰਾਂ ਵਰਕਰ ਆ ਗਏ ਸਨ ਸੜਕ ਦੇ ਉੱਤੇ। ਫਿਰ ਕੀ ਹੈਗਾ? ਇਹਨਾਂ ਨੂੰ ਕਚਹਿਰੀ ਵਿੱਚ ਜਾਣ ਤੋਂ ਕਿਉਂ ਨਹੀਂ ਜਾਣ ਦਿੱਤਾ? 2 ਮੀਲ ਪਹਿਲੇ ਹੀ ਰੋਕ ਲਿਆ, 3 ਮੀਲ ਪਹਿਲੇ ਹੀ ਰੋਕ ਲਿਆ, ਕਿ ਇਹਨੂੰ 100 ਮੀਲ ਪਹਿਲੇ ਰੋਕ ਲਿਆ। ਇਹ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਅਗਲੇ ਦੇ ਬੰਦੇ ਜਾਣਾ ਚਾਹੁੰਦੇ ਨੇ ਜਾਣ, ਤੁਸੀਂ ਕਹੋ ਜੀ ਇਸ ਤੋਂ ਅੱਗੇ ਨਹੀਂ ਜਾ ਸਕਦੇ। ਇਹ ਕਿੱਥੋਂ ਦੀ ਗੱਲ ਹੈ ਜੀ?
ਪਰ ਡੈਮੋਕ੍ਰੇਸੀ ਦਾ ਸਰਨਾ ਸਾਹਿਬ, ਜਦੋਂ ਉਹਨਾਂ ਦੀ ਸਰਕਾਰ ਸੀ ਉਹ ਵੀ ਤਾਂ ਘਾਣ ਕਰਦੇ ਹੀ ਰਹੇ ਨੇ। ਆ ਮਟਕਾ ਚੌਂਕ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਟੀਚਰ ਕੁੱਟ-ਕੁੱਟ ਕੇ ਮਾਰੇ ਉਹਨਾਂ ਨੇ, ਹੋਰ ਪਤਾ ਨਹੀਂ ਕੀ ਕੁਝ ਕੀਤਾ। ਇਹ ਡੈਮੋਕ੍ਰੇਸੀ ਉਸ ਵੇਲੇ ਸੀ, ਡੈਮੋਕ੍ਰੇਸੀ ਅੱਜ ਵੀ ਹੈ। ਹੁਣ ਜਿਹਦੀ ਸੱਤਾ ਦੇ ਵਿੱਚ ਕਾਬਜ ਨੇ ਜਿਹੜੇ, ਉਹ ਲੋਕ ਆਪਣੀ ਮਰਜ਼ੀ ਕਰਦੇ ਆ। ਪਹਿਲਾਂ ਉਹ ਕਰਦੇ ਰਹੇ ਨੇ, ਹੁਣ ਇਹ ਕਰ ਰਹੇ ਨੇ।
ਚਲੋ, ਜਿਹੜੇ ਪਹਿਲਾਂ ਕੀਤਾ ਉਹ ਕਿਹੜਾ ਰਹਿ ਗਏ ਤੇ ਇਹ ਕਿਹੜਾ ਰਹਿ ਜਾਣਗੇ?
ਓਕੇ।
ਮੈਨੂੰ ਯਾਦ ਹੈਗਾ 2003 ਜਾਂ 4 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਫੜ ਲਿਆ ਸੀ। ਤੇ ਦੋਵਾਂ ਦਾ ਮਿਲਾਪ ਕੋਈ 15 ਦਿਨ, 10 ਦਿਨ ਪਹਿਲੇ ਹੀ ਹੋਇਆ ਸੀ। ਟੌਹੜਾ ਸਾਹਿਬ 1000 ਬੰਦਾ ਲੈ ਕੇ ਪਟਿਆਲੇ ਦੇ ਚੌਂਕ ਦੇ ਵਿੱਚ ਬੈਠ ਗਏ। ਕਿਉਂ ਬਈ, ਦੱਸ ਬਈ। ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸਦਾ, ਕੈਪਟਨ ਅਮਰਿੰਦਰ ਸਿੰਘ ਨੇ ਉਸ ਵਕਤ ਕਿਹਾ, ਟੌਹੜਾ ਸਾਹਿਬ ਬਾਹਰ ਆ ਗਏ, ਇਹਦੀ ਬੈਕ ਤੇ ਆ ਗਏ, ਹੁਣ ਸਾਨੂੰ ਇਹਨੂੰ ਛੇੜਨਾ ਨਹੀਂ ਚਾਹੀਦਾ। ਇਹ ਕੀ ਕਰ ਰਿਹਾ ਜੀ? ਸੁਖਬੀਰ ਸਿੰਘ ਬਾਦਲ ਖੁਦ ਜਾ ਰਿਹਾ ਹੈ, ਤੁਸੀਂ ਅਲਾਉ ਨਹੀਂ ਕਰ ਰਹੇ। ਕਹਿੰਦੇ ਉਤਰੋ ਜੀ। ਉਹਨੇ ਅਲਾਉ ਕੀਤਾ ਨਾ ਉਹਨੇ ਇਹ ਤਾਂ ਨਹੀਂ ਕਿਹਾ ਟੌਹੜਾ ਸਾਹਿਬ ਨੂੰ ਘਰ ਬੈਠੇ ਰਹੋ ਜੀ, ਨਜ਼ਰਬੰਦ ਰਹੋ।
ਜੀ।
ਉਹਨੂੰ ਕਿਹਾ ਆ ਜਾਓ, ਲਾਓ, ਜਾਓ, ਜਾਓ। ਪਰ ਉਸ ਡੈਮੋਨਸਟ੍ਰੇਸ਼ਨ ਦਾ ਫਾਇਦਾ ਹੋਇਆ ਕਿ ਸ਼ਾਮੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਘਰ ਚਲੇ ਗਏ। ਤੁਹਾਡੇ ਤੇ ਹਿੰਮਤ ਸੀ, ਤੁਸੀਂ ਰੋਕੋ ਜਿਹਨੂੰ ਰੋਕਣਾ ਹੈ। ਇਹ ਤਾਂ ਕੋਈ ਗੱਲ ਨਹੀਂ।
ਓਕੇ।
ਤੁਸੀਂ ਦੇਖੋ, ਗੱਲ ਸੁਣੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਰਾਜ ਵਿੱਚ ਹਰ ਇੱਕ ਨੇ ਕੋਈ ਥੋੜ੍ਹੀ ਬਹੁਤੀ ਜ਼ਿਆਦਤੀ ਕੀਤੀ ਹੈ।
ਕਰਦੇ ਆ।
ਜਿਨ੍ਹਾਂ ਜ਼ਿਆਦਤੀ ਕੀਤੀ ਹੈ, ਉਹ ਚਲੇ ਗਏ। ਕੀ ਹੋਇਆ? ਚਲੇ ਦੁਆਰੀ ਦੋਇਆ ਝਾੜ, ਇਹਨਾਂ ਨੂੰ ਕੀ ਕਰਨਾ ਹੈ?
ਪਰ ਜਿਹੜਾ
ਜਿਤਨੀ ਇਸ ਵਕਤ ਲਾਅ ਆਰਡਰ ਦੀ ਪੋਜੀਸ਼ਨ ਪੰਜਾਬ 'ਚ ਖਰਾਬ ਹੈ,
ਹੂੰ ਹੂੰ
ਤੁਸੀਂ ਸੋਚ ਹੀ ਨਹੀਂ ਸਕਦੇ ਕਿਤਨੇ ਬੰਦੇ ਮਰ ਰਹੇ ਨੇ, ਕਿਤਨੇ ਨੌਜਵਾਨ ਬੱਚੇ ਮਰ ਰਹੇ ਨੇ, ਕਿਤਨਾ ਹੋ ਰਿਹਾ ਹੈ। ਲਾਓ ਟੀਵੀ ਸਵੇਰੇ ਦਰਬਾਰ ਸਾਹਿਬ ਟੀਵੀ, ਖਬਰਾਂ ਹੁੰਦੀਆਂ ਨੇ, ਸੁਣਨੇ ਹੁੰਦੀਆਂ ਖਬਰਾਂ। ਔਰ ਕਰਪਸ਼ਨ ਕਿਤਨੀ ਹੈ, ਹਿਸਾਬ ਹੀ ਨਹੀਂ ਹੈ।
ਨਹੀਂ ਖੈਰ, ਕਰਪਸ਼ਨ ਦਾ ਤਾਂ ਮਾਮਲਾ ਸਰਨਾ ਸਾਹਿਬ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਰਪਸ਼ਨ ਉਦੋਂ ਵੀ ਸੀ, ਹੁਣ ਜ਼ਿਆਦਾ ਵਧੀ ਹੈ।
ਜਿਹੜੇ ਇਹ ਕਰਪਸ਼ਨ ਕਰਦੇ ਪਏ ਨੇ ਤੇ ਇਹ ਕੋਈ ਸਿੱਧੀ ਸਾਦੀ ਕਰਦੇ ਪਏ ਨੇ? ਇਹ ਵੀ ਖਰਾਬ ਵਾਲੀ ਕਰਦੇ ਪਏ ਨਾ।
ਅੱਛਾ, ਇਸ ਕੇਸ ਦੇ ਵਿੱਚ ਮਜੀਠੀਆ, ਇੱਕ ਮਿੰਟ ਸਰਨਾ ਸਾਹਿਬ, ਮਾਫ ਕਰਨਾ ਮੈਂ ਵਿੱਚ ਰੋਕਤਾ ਤੁਹਾਨੂੰ।
ਕਿਹੜੀ ਇੰਡਸਟਰੀ ਲਾਣਗੇ ਦੱਸੋ ਜੀ।
ਇਸ ਕੇਸ ਦੇ ਵਿੱਚ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਦੀ ਗਵਾਹੀ, ਚੱਟੋਪਾਧਿਆ ਡੀਜੀਪੀ ਦੀ ਗਵਾਹੀ, ਇਹ ਕਿਤੇ ਕੇਸ ਨੂੰ ਦੂਜੇ ਮੋੜ ਤੇ ਚ ਨਾ ਲੈ ਜਾਏਗੀ?
ਨਾ ਨਾ, ਕੋਈ ਨਹੀਂ, ਕੋਈ ਨਹੀਂ।
ਕਿਉਂਕਿ ਉਸ ਵੇਲੇ ਸੱਤਾ ਇਹਨਾਂ ਦੀ ਸੀ, ਇਹਨਾਂ ਨੇ ਈਡੀ ਨਿਰੰਜਨ ਸਿੰਘ ਵੀ ਹਟਾਤਾ ਈਡੀ ਵਾਲਾ, ਚੱਟੋਪਾਧਿਆ ਵੀ ਗਏ, ਤੇ ਹੁਣ ਉਹਨਾਂ ਦੀ ਜਿਹੜੀ ਗਵਾਹੀ ਹੈ ਕਿਤੇ ਇਹ ਕਿੱਲ ਤਾਂ ਨਹੀਂ ਸਾਬਤ ਹੋਏਗੀ?
ਚੱਟੋਪਾਧਿਆਇ ਵਰਗਾ ਅਫਸਰ ਉਸ ਵਕਤ ਆਪਣੀ ਡੀਜੀ ਦੀ ਪੋਸਟ ਦੇ ਉੱਤੇ ਕਿਉਂ ਨਹੀਂ ਠੀਕ ਕੰਮ ਕਰਕੇ ਗਿਆ? ਕਿਉਂ ਮੰਨੀ ਉਹਨੂੰ ਕਹੇ ਜੀ ਮੇਰੇ ਕੋਲ ਇਹ ਰਿਪੋਰਟ ਜੇ, ਮੈਂ ਕਿਵੇਂ ਛੱਡ ਦਿਆਂ? ਮੈਂ ਨਿਰੰਜਨ ਸਿੰਘ, ਮੈਂ ਨਹੀਂ ਪਤਾ ਸ਼ੇਰੀ ਹੈ ਕਿ ਸਰਦਾਰ ਹੈ, ਮੈਨੂੰ ਨਹੀਂ ਪਤਾ, ਉਹ ਆਪਣੀ ਡਿਊਟੀ ਕਿਉਂ ਨਹੀਂ ਪੂਰੀ ਕਰਕੇ ਗਿਆ ਜੀ? ਦੇਖਦੇ ਰਹਿਣ, ਕੇਜਰੀਵਾਲ ਆਏਗਾ ਤੇ ਤਾਂ ਅਸੀਂ ਗੱਲ ਕਰਾਂਗੇ।
ਪਰ ਨਹੀਂ, ਜਦੋਂ ਉਹਨੂੰ ਉਹਦੀ ਇਨਕੁਆਇਰੀ ਤੋਂ ਲਾਹ ਦਿੱਤਾ, ਉਹ ਡਿਊਟੀ ਪੂਰੀ ਆਪਣੀ ਕਿਵੇਂ ਕਰਦੇ ਸਰਨਾ ਸਾਹਿਬ?
ਇਹ ਡਿਊਟੀ ਪੂਰੀ ਕਰਦੇ। ਮੈਂ ਕਹਿੰਦਾ ਜੀ, ਦੇਖੋ ਗੱਲ ਸੁਣੋ, ਬੜੀ ਸਪਸ਼ਟ ਗੱਲ ਹੈ ਕਿ ਇਹਨਾਂ ਨੇ ਰੇਡ ਮਾਰੀ ਹੈ ਵਿਜੀਲੈਂਸ ਨੇ ਵੀ ਇਹਦੇ ਕੋਲ ਇਹ ਪ੍ਰੋਪਰੇਟ ਫੰਡਸ ਹੈਗੇ, ਲੱਭ ਲਓ।
ਹਾਂਜੀ,
ਇਹਨਾਂ ਨੇ ਡਰੱਗ ਦੇ ਮਾਮਲੇ ਤੇ ਰੇਡ ਮਾਰੀ ਨਹੀਂ। ਮੈਨੂੰ ਨਹੀਂ ਪਤਾ, ਜੋ ਮੈਂ ਸੁਣਿਆ ਮੈਂ ਤੁਹਾਨੂੰ ਦੱਸ ਰਿਹਾ।
ਓਕੇ। ਜੇ ਰੇਡ ਮਾਰੀ ਹੈ ਸਰਨਾ ਸਾਹਿਬ, ਇੱਕ ਮਿੰਟ ਇੱਥੇ ਰੁਕਿਓ, ਵਾਧੂ ਜਾਇਦਾਦ ਆਮਦਨ ਦੇ ਸਰੋਤਾਂ ਤੋਂ ਰੇਡ ਮਾਰੀ ਹੈ, ਉਹਦੇ ਵਿੱਚੋਂ ਜੇ ਕੁਝ ਨਿਕਲਿਆ ਤੇ ਉਹ ਡਰੱਗ ਦਾ ਮਾਮਲਾ ਨਿਕਲ ਰਿਹਾ। ਜੇ ਡਰੱਗ ਦਾ ਮਾਮਲਾ ਬਾਹਰ ਆਉਂਦਾ, ਮੈਂ ਇਸੇ ਕਰਕੇ ਕਹਿ ਰਿਹਾ ਕਿ ਜਿਹੜੀ ਚੱਟੋਪਾਧਿਆ ਡੀਜੀਪੀ ਦੀ ਰਿਪੋਰਟ, ਉਹਦੀ ਗਵਾਹੀ ਤੇ ਈਡੀ ਵਾਲੇ ਨਿਰੰਜਨ ਸਿੰਘ ਦੀ ਗਵਾਹੀ, ਕਿਤੇ ਇਹ ਨਾ ਹੋਵੇ ਕਿ ਇਹਦੇ ਕਰਕੇ ਸਾਰੀ ਖੇਡ ਹੀ ਬਿਲਕੁਲ ਬਦਲ ਜਾਵੇ ਤੇ 9092 ਸਫ਼ਿਆਂ ਦੀ ਜਿਹੜੀ ਰਿਪੋਰਟ ਹੈ ਉਹਦੇ ਵਿੱਚੋਂ ਬੜਾ ਕੁਝ ਨਿਕਲੇ, ਫੇਰ ਕੀ ਹੋਏਗਾ? ਭੋਲਾ ਵੀ ਪਹਿਲਾਂ ਗਵਾਹੀ ਦਿੰਦਾ ਹੀ ਰਿਹਾ, ਪਹਿਲਾਂ ਭੋਲੇ ਨੇ ਵੀ ਜ਼ਿਕਰ ਕੀਤਾ ਹੀ ਇਸ ਗੱਲ ਦਾ।
ਦੇਖੋ ਮੇਰੀ ਗੱਲ ਸੁਣੋ, ਆਪਾਂ ਕਦੀ ਵੀ ਇਹ ਜਿਹੇ ਮਾਮਲਿਆਂ ਦੇ ਵਿੱਚ, ਅੱਜ ਮੈਂ ਇੱਥੇ ਬੈਠਾ ਵਾਂ, ਜਿੰਨੀ ਦੇਰ ਸੇਵਾ ਕੀਤੀ ਹੈ, ਅੱਜ ਅਕਾਲੀ ਦਲ ਦੀ ਸੇਵਾ ਕਰਦਿਆਂ 50 ਸਾਲ ਤੋਂ ਉੱਪਰ ਹੋ ਗਿਆ, ਕਮੇਟੀ ਦੇ ਵਿੱਚ ਮੋਰ ਦੈਨ 30 ਇਅਰਸ, ਇਹ ਚਿੱਟਾ ਕੁੜਤਾ ਹੈਗਾ, ਇਹਨੂੰ ਕੋਈ ਦਾਗ ਨਹੀਂ ਲਾ ਸਕਿਆ।
ਇਹ ਤੇ ਦੇਖੋ, ਜੇ ਨਿਕਲੇਗੀ ਤੇ ਨਿਕਲੇਗੀ, ਉਹਦੇ ਅਸੀਂ ਕੀ ਕਰਦੇ ਹਾਂ, ਤੁਸੀਂ ਕਰ ਸਕਦੇ ਹੋ। ਪਰ ਜਿਹੜੀ ਰੇਡ ਮਾਰੀ ਇਹਨਾਂ ਨੇ, ਉਹ ਹੈਗੀ ਇੰਪਰੋਪਰੀਏਟ ਆਫ ਫੰਡਸ। ਉਹਦੇ ਵਿੱਚ ਇਹਨਾਂ ਨੂੰ ਲੱਭਦਾ ਤੇ ਦੇਖ ਲੈਣ। ਪਰ ਮੈਨੂੰ ਇਹ ਸਮਝਦਾ ਵਾਂ, ਜੇ ਜੀ ਇਹ ਫੈਮਿਲੀ ਹੈ, ਇਹਨਾਂ ਦੀ ਫੈਮਿਲੀ ਦਾ 200-400 ਕਰੋੜ, ਉਹ 200-400 ਕਰੋੜ ਤਾਂ ਹੈ ਕਿ ਅੱਜ ਹਿੰਦੁਸਤਾਨ 'ਚ ਕੀਮਤਾਂ ਬਹੁਤ ਵਧੀਆਂ, ਇਹਨਾਂ 2 ਸਾਲਾਂ 'ਚ ਡਬਲ ਹੋ ਗਈਆਂ। ਇਸ ਵਾਸਤੇ ਉਹਦੀ ਗੱਲ ਕਰਨੀ ਉਹ ਮੈਨੂੰ ਲੱਗਦੀ ਨਹੀਂ ਪਈ।
ਆਪਾਂ
ਬਾਕੀ ਉਹਨਾਂ ਕੋਲ ਰਿਪੋਰਟ
ਸਮੇਂ ਦੇ ਇੰਤਜ਼ਾਰ ਕਰਦੇ ਹਾਂ ਕਿ ਇਨਵੈਸਟੀਗੇਸ਼ਨ 'ਚ ਕੀ ਕੋਈ ਨਿਕਲਦਾ ਹੈ।
ਹਾਂ, ਸਮੇਂ ਦੇ ਇੰਤਜ਼ਾਰ।
ਹਾਂਜੀ, ਪਰ ਇਹਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਪਸੀ ਪਾਟੋ ਧਾੜ ਕਰਕੇ ਇਹ ਜਿਹੜੀ ਸੱਤਾ ਦੇ ਉੱਤੇ ਪਾਰਟੀ ਆ ਉਹਦਾ ਫਾਇਦਾ ਉਠਾ ਰਹੀ ਹੈ? ਇਹ ਕੋਈ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਜਾਂ ਅਲੱਗ ਕੀਤਾ ਗਿਆ, ਉਹ ਕਿਤੇ ਸਾਰੇ ਜਣੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਲਈ ਕੋਈ ਕੰਮ ਕਰਨ, ਪੋਸੀਬਿਲਿਟੀ ਹੈ?
ਦੇਖੋ, ਗੱਲ ਹੈਗੀ
ਪੂਰੇ 2 ਮਿੰਟ।
ਮੈਂ ਇਹ ਸਮਝਦਾ ਵਾਂ ਕਿ ਮੈਨੂੰ ਪੋਸਿਬਿਲਿਟੀ ਕਈ ਬੰਦਿਆਂ ਦੀ ਨਜ਼ਰ ਆਉਂਦੀ ਪਈ ਹੈ।
ਅੱਛਾ।
ਕਿਉਂਕਿ ਉੱਥੇ ਤਫਾੜ ਪਿਆ ਹੋਇਆ ਹੈ, ਤਫਾੜ ਪਿਆ ਹੋਇਆ ਹੈ। ਇੱਕ ਧੜਾ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਓ, ਇੱਕ ਕਹਿੰਦਾ ਰਖੜੇ ਨੂੰ ਬਣਾਓ, ਇੱਕ ਕਹਿੰਦਾ ਵਡਾਲੇ ਨੂੰ ਬਣਾਓ ਤੇ ਇੱਕ ਕਹਿੰਦਾ ਬੀਬੀ ਜਗੀਰ ਕੌਰ ਨੂੰ ਬਣਾਓ। ਹੁਣ ਜਦ ਇਹਨਾਂ ਚੋਂ ਕੋਈ ਪ੍ਰਧਾਨ ਬਣੇਗਾ, ਬਾਕੀ ਦੇ ਉੱਠ ਕੇ ਅਕਾਲੀ ਦਲ ਨਾਲ ਸ਼ਾਮਲ ਹੋ ਜਾਣਗੇ, ਆਪਣਾ ਕੰਮ ਕਰਨਗੇ।
ਓਕੇ।
ਖੈਰ, ਮੇਰੀ ਗੱਲ ਨੋਟ ਕਰ ਲਓ।
ਆਪਾਂ ਸਮੇਂ ਦੇ ਇੰਤਜ਼ਾਰ ਕਰਦੇ ਹਾਂ ਕਿ ਇਹਦੇ ਵਿੱਚ ਕੇਂਦਰ ਸਰਕਾਰ ਦੇ ਨਾਲ, ਬੀਜੇਪੀ ਨਾਲ ਅੰਦਰ ਖਾਤੇ ਕੋਈ ਸਮਝੌਤੇ ਦੀ ਗੱਲਬਾਤ ਵੀ ਚੱਲ ਰਹੀ ਹੈ, ਕਿਉਂਕਿ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਨੇ ਕਿ ਐਨਸੀਪੀ ਐਨਸੀਬੀ ਦੀ ਜਿਹੜੀ ਐਂਟਰੀ ਹੈ ਮਜੀਠੀਆ ਕੇਸ ਦੇ ਵਿੱਚ, ਇਹ ਦਰਸਾਉਂਦੀ ਹੈ ਕਿ ਪਿੱਛੇ ਬੈਕ ਰੂਮ ਦੇ ਵਿੱਚ ਕੁਝ ਨਾ ਕੁਝ ਚੱਲ ਰਿਹਾ ਜੀ। ਕਿਉਂਕਿ ਤੁਸੀਂ ਸਪਸ਼ਟ ਗੱਲ ਕਰ ਦਿੰਦੇ ਹੋ, ਤੁਸੀਂ ਮਨ ਦੇ ਵਿੱਚ ਕੋਈ ਰੱਖਦੇ ਨਹੀਂ ਤੁਹਾਡੇ ਤੋਂ, ਇਸ ਕਰਕੇ ਮੈਂ ਤੁਹਾਨੂੰ ਅੱਜ ਲਿਆ ਜੀ।
ਚਲੋ ਦੇਖੋ, ਮੇਰੀ ਗੱਲ ਸੁਣੋ, ਹਾਲੇ ਤੱਕ ਕੋਈ ਗੱਲਬਾਤ ਨਹੀਂ ਹੈਗੀ। ਕੇਜਰੀਵਾਲ ਤੇ ਉਹਦੇ ਦੋ ਮੰਤਰੀ ਜਿਹੜੇ ਪੁਰਾਣੇ ਸਨ, ਉਹ ਬੁਰੇ ਬੁਰੇ ਫਸੇ ਹੋਏ ਨੇ। ਉਹ ਕੋਈ ਨਾ ਕੋਈ ਬਹਾਨਾ ਲਾ ਕੇ ਇਹਨਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਪਰ ਅਕਾਲੀ ਦਲ ਦੀ ਤੇ ਬੀਜੇਪੀ ਦੀ ਗੱਲਬਾਤ ਜਿਹੜੀ ਹੈ, ਹਾਲੇ ਕੋਈ ਸ਼ੁਰੂ ਹੀ ਨਹੀਂ ਹੋਈ ਤੇ ਹੋਣੀ ਕਿੱਥੇ, ਪਹੁੰਚਣੀ ਕਿੱਥੇ ਹੈ, ਪਹੁੰਚਣੀ ਕਿੱਥੇ, ਮੈਨੂੰ ਦੱਸੋ। ਹਾਲੇ ਹੁਣ ਤੇ 5, 26 ਜੂਨ ਨੂੰ ਅਲੱਗ ਇਲੈਕਸ਼ਨਾਂ ਲੜੇ ਨੇ ਤਾਂ ਕਿੱਥੋਂ ਸ਼ੁਰੂ ਹੋਣੀ ਹੈ?
ਬਹੁਤ ਬਹੁਤ ਤੁਹਾਡਾ
ਅਖਬਾਰਾਂ ਵਿੱਚ ਖਬਰਾਂ ਜ਼ਰੂਰ ਹੈਗੀਆਂ ਕਿ ਜੇ ਇਹ ਇਕੱਠੇ ਹੋਣਗੇ ਤੇ ਜਿੱਤਣਗੇ, ਇਹ ਜ਼ਰੂਰ ਖਬਰਾਂ ਨੇ।
ਜੀ
ਇਹ ਖਬਰਾਂ ਜ਼ਰੂਰ ਹੈਗੀਆਂ, ਪਰ ਬੜੀ ਇੱਕ ਗੱਲ ਹੈਗੀ ਕਿ ਅਕਾਲੀ ਦਲ ਅੱਖਾਂ ਮੀਟ ਕੇ ਸਮਝੌਤਾ ਨਹੀਂ ਕਰੇਗਾ। ਚੰਗੀ ਤਰ੍ਹਾਂ ਹਰ ਚੀਜ਼ ਨੂੰ ਕੋਖ ਕੇ ਕਰਕੇ ਇਹਨਾਂ ਦਾ ਜੋ ਹੱਕ ਹੋਏਗਾ, ਉਹ ਉਸ ਦੇ ਨਾਲ ਕਰਨਾ ਕਰਨਾ ਹੈ। ਜੇ ਇਹ ਕਹਿਣ ਨਹੀਂ ਜੀ ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਉਹ ਅਕਾਲੀ ਦਲ ਨਹੀਂ ਕਰੇਗਾ। ਸਭ ਤੋਂ ਵੱਡੀ ਗੱਲ ਹੈਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਹੈ, ਕਿਸਾਨਾਂ ਦੀਆਂ ਮੰਗਾਂ ਦੀ ਗੱਲ ਹੈਗੀ, ਬਾਕੀ ਤਾਂ ਕੋਈ ਗੱਲ ਨਹੀਂ।
ਜੀ, ਬਹੁਤ ਬਹੁਤ ਧੰਨਵਾਦ ਸਰਨਾ ਸਾਹਿਬ। ਚੜ੍ਹਦੀ ਕਲਾ 'ਚ ਰਹਿ ਕੇ ਇਸੇ ਤਰ੍ਹਾਂ ਵਿਚਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆ ਕੇ ਸੱਚ ਸਾਹਮਣੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ Paramjit Singh Sarna, ਜਿਹਨਾਂ ਨਾਲ ਗੱਲਬਾਤ ਹੋਈ ਹੈ, ਤੇ ਤੁਸੀਂ ਇਹਦੇ ਵਿੱਚੋਂ ਕਿਵੇਂ ਲੈਂਦੇ ਹੋ, ਕੀ ਕੁਝ ਕੱਢਦੇ ਹੋ, ਤੁਹਾਡੇ ਤੇ ਨਿਰਭਰ ਕਰਦਾ ਹੈ। ਕਿਰਪਾ ਕਰਕੇ ਇਹਦੇ ਵਿੱਚ ਆਪਣੇ ਕਮੈਂਟਸ ਜ਼ਰੂਰ ਦੇਣਾ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। 6 ਵਜੇ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਰਾਤੀ 9 ਵਜੇ ਰਿਪੀਟ ਕੀਤਾ ਜਾਣਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਰੱਬ ਰਾਖਾ ਜੀ।